ਦਿੜਬਾ ਨਿਵਾਸੀਆਂ ਦੀ ਬਹੁਤ ਲੰਬੀ ਮੰਗ ਸੀਗੀ ਕਿ ਸਾਡੇ ਗਰੀਬ ਲੋਕਾਂ ਦੇ ਲਈ, ਦਲਿਤ ਲੋਕਾਂ ਦੇ ਲਈ, ਅਨੁਸੂਚਿਤ ਜਾਤੀ ਜਨਜਾਤੀ ਲੋਕਾਂ ਦੇ ਲਈ ਕੋਈ ਵੱਡਾ ਮੈਰਿਜ ਪੈਲੇਸ ਨਹੀਂ ਹੈਗਾ, ਕੋਈ ਵੱਡਾ ਕਮਿਊਨਿਟੀ ਹਾਲ ਨਹੀਂ ਹੈਗਾ। ਸੋ ਅੱਜ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਬਣਨ ਵਾਲਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਕਮਿਊਨਿਟੀ ਹਾਲ ਹੈਗਾ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਬੜੀ ਜਲਦੀ 6 ਮਹੀਨਿਆਂ ਦੇ ਅੰਦਰ ਇਹ ਕਮਿਊਨਿਟੀ ਸੈਂਟਰ ਜਿਹੜਾ ਬਣ ਕੇ ਤਿਆਰ ਹੋਊਗਾ, ਜਿੱਥੇ ਸਾਰੇ ਗਰੀਬ ਲੋਕ ਆਪਣੇ ਪਰਿਵਾਰਾਂ ਦੇ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਜਾਂ ਕੋਈ ਗਮੀ ਦਾ ਪ੍ਰੋਗਰਾਮ ਆਰਾਮ ਨਾਲ ਖੁੱਲ੍ਹ ਕੇ ਕਰ ਸਕਦੇ ਨੇਗੇ। ਔਰ ਇਹਦੇ ਅੰਦਰ 500 ਵਿਅਕਤੀਆਂ ਦੇ ਬੈਠਣ ਦੀ ਕਪੈਸਿਟੀ ਆ, ਕਾਰਾਂ ਖੜਨ ਦੇ ਲਈ ਖੁੱਲੀ ਪਾਰਕਿੰਗ ਆ ਔਰ ਬਿਲਕੁਲ ਬਹੁਤ ਹੀ ਸ਼ਾਨਦਾਰ ਢੰਗ ਨਾਲ ਬਣਾਇਆ ਜਾ ਰਿਹਾ ਹੈਗਾ, ਤਾਂ ਕਿ ਸਾਰੇ ਗਰੀਬ ਲੋਕ ਨੇ ਉਹ ਆਪਣੇ ਪਰਿਵਾਰਕ ਸਮਾਗਮ ਜਿਹੜੇ ਨੇਗੇ ਇੱਥੇ ਬਹਿ ਕੇ ਖੁਸ਼ੀ ਦੇ ਕਰ ਸਕਦੇ ਨੇ।
ਸਰ, ਇਹਨੂੰ ਲੰਬੇ ਸਮੇਂ ਚਲਾਉਣ ਲਈ ਕੋਈ ਕਮੇਟੀ ਵਗੈਰਾ?
ਬਿਲਕੁਲ, ਇਸ ਨੂੰ ਚਲਾਉਣ ਦੇ ਲਈ, ਇਹਦਾ ਰੱਖ ਰਖਾਵ ਦੇ ਲਈ ਅਸੀਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਤਾਂ ਕਿ ਸਾਰੇ ਜਣੇ ਉਸ ਕਮੇਟੀ ਦੇ ਮੈਂਬਰ ਹੋਣਗੇ। ਤੋਂ ਛੋਟੀ ਜੀ ਇਹਨਾਂ ਨੇ ਮੈਂ ਸਭ ਦਾ ਆਪਦੇ ਹਿਸਾਬ ਨਾਲ ਜਿਵੇਂ ਵੀ ਮੈਕੈਨਿਜ਼ਮ ਹੋਊਗਾ ਬਣਾ ਲੈਣਗੇ, ਸੋ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਉਹਦਾ ਕੰਮ ਜਿਹੜਾ ਉਹ ਅੱਛੇ ਤਰੀਕੇ ਨਾਲ ਚੱਲ ਸਕੇ।
ਸਰ, ਦਿੜਬਾ 'ਚ ਇੱਕ ਹੋਰ ਮੰਗ ਕੀਤੀ ਜਾ ਰਹੀ ਹੈ ਲਾਇਬ੍ਰੇਰੀ ਨੂੰ ਪਿਛਲੇ ਲੰਬੇ ਸਮੇਂ ਤੋਂ।
ਬਿਲਕੁਲ, ਲਾਇਬ੍ਰੇਰੀ ਜਿਹੜੀ ਆ ਉਹਦਾ ਵੀ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਨੀਂਹ ਪੱਥਰ ਰੱਖਾਂਗੇ, ਬੜੀ ਜਲਦੀ ਲਾਇਬ੍ਰੇਰੀ ਵੀ ਤਿਆਰ ਹੋਊ। ਇਸ ਤੋਂ ਬਿਨਾਂ ਪ੍ਰਧਾਨ ਜੀ ਨੇ ਮੰਗ ਕੀਤੀ ਕਿ ਤਿੰਨ ਗੇਟ ਜਿਹੜੇ ਨੇਗੇ ਗੁਰਦੁਆਰਾ ਸਾਹਿਬ ਵਾਲੇ, ਉਹ ਵੀ ਮੈਂ ਪੈਸੇ ਪਾ ਦਿੱਤੇ ਨੇ, ਬੜੀ ਜਲਦੀ ਉਹਨਾਂ ਦਾ ਵੀ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋ ਜਾਊ।
ਸਰ, ਅੱਜ ਹੋਰ ਵੀ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਜਾ ਰਿਹਾ?
ਹਾਂ, ਅੱਜ ਹਲਕੇ ਦੇ ਵੱਖ-ਵੱਖ ਪਿੰਡਾਂ ਜਾ ਰਿਹਾ, ਜਨਾਲ ਹੋਰ ਕਾਫੀ ਪਿੰਡਾਂ ਜਾ ਰਿਹਾ, ਉੱਥੇ ਵੀ ਜਿਹੜੇ ਵੱਖ-ਵੱਖ ਜਿਹੜੇ ਪਾਈਪਲਾਈਨ ਨੇਗੇ, ਜਿਹੜਾ ਕਿਸਾਨ ਦੇ ਖੇਤ ਨੂੰ ਪਾਣੀ ਪਹੁੰਚਾਉਣਾਗਾ, ਉਹਨਾਂ ਕੰਮਾਂ ਦੀ ਵੀ ਸ਼ੁਰੂਆਤ ਜਿਹੜੀ ਅਸੀਂ ਕਰਨ ਜਾ ਰਹੇ ਹਾਂ।